ਹਾਲੇਲੂਇਆ, ਪ੍ਰੇਜ਼ the Lord. ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ ਔਰ ਖਾਸ ਕਰਕੇ ਇਹਨਾਂ ਵਚਨਾਂ ਦੇ ਦੁਆਰਾ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ ਜੋ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨਾ ਚਾਹੁੰਦੀ ਹਾਂ। ਸਵੇਰ ਜਦ ਇਹਨਾਂ ਵਚਨਾਂ ਨੂੰ ਮੈਂ ਪੜ੍ਹ ਰਹੀ ਸੀ ਤਾਂ ਮੈਨੂੰ ਪ੍ਰਭੂ ਨੇ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਦਿੱਤੀ ਔਰ ਮੈਂ ਚਾਹੁੰਦੀ ਕਿ ਆਸ਼ੀਸ਼ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਵਚਨ ਤੁਹਾਡੇ ਨਾਲ ਸ਼ੇਅਰ ਕਰਾਂ। ਪ੍ਰਭੂ ਦੀ ਮਹਿਮਾ ਹੋਵੇ। ਔਰ ਆਈਏ ਅਸੀਂ ਪਰਮੇਸ਼ਰ ਦਾ ਵਚਨ ਦੇਖਾਂਗੇ, ਮਰਕੁਸ ਦਸ ਅਧਿਆਇ ਉਹਦਾ ਛਿਆਲੀ ਵਚਨ। ਔਰ ਇਸ ਕਹਾਣੀ ਨੂੰ ਆਪਨੇ ਸਭ ਨੇ ਪਹਿਲਾਂ ਵੀ ਸੁਣਿਆ ਹੈ ਕਿ ਤਮਈ ਦਾ ਪੁੱਤਰ ਬਰਤਮਈ ਇੱਕ ਅੰਨ੍ਹਾ ਮੰਗਤਾ ਸੜਕ ਦੇ ਕੰਢੇ ਬੈਠਾ ਸੀ ਅਤੇ ਇਹ ਸੁਣ ਕੇ ਜੋ ਯਿਸੂ ਨਾਸਰੀ ਹੈ, ਉੱਚੀ ਦੇ ਕੇ ਕਹਿਣ ਲੱਗਾ, ਹੇ ਦਾਊਦ ਦੇ ਪੁੱਤਰ, ਹੇ ਯਿਸੂ, ਮੇਰੇ ਉੱਤੇ ਦਇਆ ਕਰ। ਸੋ ਅਸੀਂ ਇਸ ਵਿੱਚ ਦੇਖਦੇ ਹਾਂ ਕਿ ਉਹ ਅੰਨ੍ਹਾ ਵਿਅਕਤੀ ਨੇ ਜਦ ਯਿਸੂ ਮਸੀਹ ਬਾਰੇ ਸੁਣਿਆ, ਉਸਨੇ ਕਿਹਾ, ਮੇਰੇ ਤੇ ਕੀ ਕਰ, ਦਇਆ ਕਰ। ਔਰ ਮੈਂ ਸੋਚਦੀ ਹਾਂ ਕਿ ਇਸ ਵਿਅਕਤੀ ਨੇ ਕਿ ਪਹਿਲੀ ਵਾਰੀ ਨਹੀਂ ਯਿਸੂ ਮਸੀਹ ਬਾਰੇ ਸੁਣਿਆ, ਉਸਨੇ ਪਹਿਲਾਂ ਵੀ ਯਿਸੂ ਮਸੀਹ ਬਾਰੇ ਸੁਣਿਆ ਹੋਇਆ ਸੀ ਕਿ ਯਿਸੂ ਮਸੀਹ ਦਇਆ ਕਰਦਾ, ਯਿਸੂ ਮਸੀਹ ਚੰਗਿਆ ਕਰਦਾ। ਤਾਂ ਉਸਨੇ ਇਸ ਨੂੰ ਆਪਣੇ ਦਿਲ ਵਿੱਚ ਰੱਖਿਆ, ਇਸ ਸੁਣਨ ਨੂੰ, ਯਿਸੂ ਮਸੀਹ ਬਾਰੇ ਜੋ ਉਹਨੇ ਸੁਣਿਆ ਸੀ, ਆਪਣੇ ਦਿਲ ਵਿੱਚ ਰੱਖਿਆ। ਔਰ ਸਮਾਂ ਆਇਆ, ਯਿਸੂ ਮਸੀਹ ਉਸ ਰਸਤੇ ਲੰਘ ਰਹੇ ਹਨ ਤਾਂ ਉਸ ਨੂੰ ਫਿਰ ਸੁਣਿਆ ਤਾਂ ਉਸਨੇ ਕਿਹਾ ਹੈ, ਪ੍ਰਭੂ ਯਿਸੂ ਮਸੀਹ, ਮੇਰੇ ਤੇ ਦਇਆ ਕਰ। ਉਸ ਨੂੰ ਬਹੁਤਿਆਂ ਨੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਉਸਨੇ, ਪਰ ਫਿਰ ਉਸਨੇ ਕਿਹਾ, ਹੇ ਪ੍ਰਭੂ ਯਿਸੂ, ਦਾਊਦ ਦੇ ਪੁੱਤਰ, ਮੇਰੇ ਤੇ ਕੀ ਕਰ, ਦਇਆ ਕਰ। ਔਰ ਯਿਸੂ ਮਸੀਹ ਨੇ ਜਦ ਸੁਣਿਆ ਤੇ ਪ੍ਰਭੂ ਨੇ ਉਸ ਨੂੰ ਪੁੱਛਿਆ, ਤੂੰ ਕੀ ਚਾਹੁੰਦਾ? ਉਸਨੇ ਕਿਹਾ ਕਿ ਮੈਂ ਚਾਹੁੰਦਾ ਕਿ ਮੈਂ ਕੀ ਹੋ ਜਾ, ਸੁਜਾਖਾ ਹੋ ਜਾ। ਤਾਂ ਉਹ ਸੁਜਾਖਾ ਹੋ ਗਿਆ। ਉਸਨੇ ਪ੍ਰਭੂ ਤੋਂ ਦਇਆ ਨੂੰ ਪਾ ਲਿਆ। ਪਰ ਇਹ ਕਿਸ ਤਰੀਕੇ ਨਾਲ ਹੋਇਆ? ਉਸਨੇ ਯਿਸੂ ਮਸੀਹ ਬਾਰੇ ਸੁਣਿਆ ਔਰ ਸੁਣਨੇ ਨੂੰ ਆਪਣੇ ਦਿਲ ਵਿੱਚ ਰੱਖਿਆ ਕਿ ਯਿਸੂ ਮਸੀਹ ਕੀ ਕਰ ਸਕਦਾ ਹੈ, ਚੰਗਿਆ ਕਰ ਸਕਦਾ ਹੈ, ਔਰ ਜਦੋਂ ਜਦੋਂ ਮੇਰੇ ਕੋਲ ਲੰਘੇਗਾ, ਫਿਰ ਮੈਂ ਉਹਦੇ ਬਾਰੇ ਸੁਣਾਂਗਾ ਤਾਂ ਮੈਂ ਪ੍ਰਭੂ ਤੋਂ ਦਇਆ ਮੰਗਾਂਗਾ। ਪਿਆਰਿਓ, ਇਸ ਵਚਨ ਵਿੱਚ ਅਸੀਂ ਦੇਖਦੇ ਹਾਂ ਕਿ ਅਸੀਂ ਕਿਸ ਤਰੀਕੇ ਨਾਲ ਸੁਣੀਏ ਔਰ ਜਦ ਸੁਣੀਏ ਤਾਂ ਉਸ ਨੂੰ ਆਪਣੇ ਦਿਲ ਵਿੱਚ ਰੱਖੀਏ। ਬਹੁਤ ਵਾਰੀ ਹੁੰਦਾ ਹੈ ਕਿ ਬਹੁਤ ਸਾਰੇ ਵਿਸ਼ਵਾਸੀ ਲੋਕ, ਬਹੁਤ ਸਾਰੇ ਲੋਕ ਵਚਨ ਇਸ ਹਫਤੇ ਸੁਣਦੇ, ਦੂਸਰੇ ਹਫਤੇ ਉਹ ਵਚਨ ਨੂੰ ਭੁੱਲ ਸਕਦੇ ਹਨ। ਉਹ ਵਚਨ ਨੂੰ ਇਸਤੇਮਾਲ ਕਿੱਦਾਂ ਕਰਨਗੇ ਜਦ ਵਚਨ ਨੂੰ ਆਪਣੇ ਦਿਲ ਵਿੱਚ ਨਹੀਂ ਰੱਖਿਆ? ਮੈਂ ਮੈਂ ਦੇਖਦੀ ਹਾਂ ਕਿ ਇਹ ਅੰਨ੍ਹਾ ਵਿਅਕਤੀ ਹੈ, ਇਸ ਨੇ ਵਚਨ ਨੂੰ, ਯਿਸੂ ਮਸੀਹ ਉਹ ਵਚਨ ਹੈ, ਸ਼ਬਦ ਦੇਹਧਾਰੀ ਹੋਇਆ ਉਹ ਵਚਨ ਹੈ ਜਿਸ ਨੂੰ ਉਸਨੇ ਸੁਣਿਆ ਸੀ ਔਰ ਆਪਣੇ ਦਿਲ ਵਿੱਚ ਰੱਖਿਆ ਕਿ ਯਿਸੂ ਮਸੀਹ ਹੈ ਜੋ ਚੰਗਿਆ ਕਰਦਾ ਹੈ। ਇਸੇ ਤਰ੍ਹਾਂ ਪਿਆਰਿਓ ਕਿ ਸਾਨੂੰ ਵੀ ਯਿਸੂ ਮਸੀਹ ਬਾਰੇ ਸੁਣਨਾ ਹੈ, ਉਹਦੇ ਵਚਨਾਂ ਨੂੰ ਸੁਣਨਾ ਹੈ ਔਰ ਉਸਦੇ ਵਚਨ ਦੇ ਮੁਤਾਬਕ ਚੱਲਣਾ ਹੈ। ਜਿਸ ਤਰ੍ਹਾਂ ਉਹ ਅੰਨ੍ਹਾ ਵਿਅਕਤੀ ਯਿਸੂ ਮਸੀਹ ਬਾਰੇ ਸੁਣਿਆ ਔਰ ਉਸ ਨੂੰ ਸਮਾਂ ਆਉਣ ਤੇ ਉਸ ਵਚਨ ਨੂੰ ਇਸਤੇਮਾਲ ਕੀਤਾ, ਦਇਆ ਪ੍ਰਾਪਤ ਕੀਤੀ। ਪਿਆਰਿਓ, ਅਸੀਂ ਵੀ ਵੇਲੇ ਸਿਰ ਦਇਆ ਪ੍ਰਾਪਤ ਕਰੀਏ। ਔਰ ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਆਤਮਾ ਕਲੀਸਿਆ ਨੂੰ ਕੀ ਆਖਦਾ ਹੈ, ਜਿਸ ਦੇ ਕੰਨ ਹਨ ਸੋ ਸੁਣੇ। ਸੋ ਸੁਣੇ ਕਿ ਪ੍ਰਭੂ ਨੂੰ ਸੁਣੇ, ਪ੍ਰਭੂ ਦੇ ਵਚਨਾਂ ਨੂੰ ਸੁਣੇ ਔਰ ਉਸ ਦੇ ਮੁਤਾਬਕ ਚੱਲੇ। ਪ੍ਰਭੂ ਤੁਹਾਨੂੰ ਆਸ਼ੀਸ਼ ਦੇ। ਮੈਂ ਸੋਚਦੀ ਹਾਂ ਕਿ ਅਸੀਂ ਵੀ ਇਸ ਤਰੀਕੇ ਨਾਲ ਸੁਣੀਏ ਔਰ ਆਪਣੇ ਦਿਲ ਵਿੱਚ ਰੱਖੀਏ, ਆਪਣੇ ਦਿਮਾਗ ਵਿੱਚ ਰੱਖੀਏ, ਜਿਸ ਤਰ੍ਹਾਂ ਉਸ ਵਿਅਕਤੀ ਨੇ ਸੁਣਿਆ ਔਰ ਦਇਆ ਪ੍ਰਾਪਤ ਕੀਤੀ ਔਰ ਚੰਗਿਆਈ ਪ੍ਰਾਪਤ ਕੀਤੀ। ਪ੍ਰਭੂ ਆਪ ਸਭ ਨੂੰ ਇਸ ਵਚਨਾਂ ਦੇ ਦੁਆਰਾ ਬਰਕਤ ਔਰ ਆਸ਼ੀਸ਼ ਦੇਵੇ ਕਿ ਅਸੀਂ ਪ੍ਰਭੂ ਨੂੰ ਸੁਣਦੇ ਰਹੀਏ, ਉਹਦੇ ਵਚਨਾਂ ਨੂੰ ਸੁਣਦੇ ਰਹੀਏ, ਉਸ ਦੇ ਵਚਨਾਂ ਨੂੰ ਆਪਣੇ ਦਿਲ ਵਿੱਚ ਰੱਖੀਏ, ਚਿੱਤ ਵਿੱਚ ਰੱਖੀਏ ਔਰ ਉਸ ਦੇ ਵਚਨਾਂ ਨੂੰ ਇਸਤੇਮਾਲ ਕਰੀਏ। ਪ੍ਰਭੂ ਆਪ ਸਭ ਨੂੰ ਆਸ਼ੀਸ਼ ਦੇਵੇ। ਆਮੀਨ।